ਸਾਡੀ ਸਰਕਾਰ ਸਾਡੇ ਕੋਲੋਂ, EMPLOYEES ਕੋਲੋਂ ਪੈਨਸ਼ਨ ਪਲਾਨ ਲੈਂਦੀ ਹੈ। ਤੁਸੀਂ ਜਦੋਂ ਤਨਖਾਹ ਲੈਂਦੇ ਹੋ ਤਾਂ ਉਹਦੇ ਵਿੱਚ ਆਪਣਾ ਪੈਨਸ਼ਨ ਪਲਾਨ ਵਾਸਤੇ ਰਕਮ ਕਟਾਉਂਦੇ ਹੋ। ਤੇ ਇਹ ਜਿਹੜੇ ਸੀ ਪੀ ਪੀ ਜਿਹਨੂੰ ਅਸੀਂ ਕਹਿੰਦੇ ਆ, ਆਪਾਂ ਪਿਛਲੇ ਦਿਨੀ ਗੱਲ ਕੀਤੀ ਸੀ, ਮਦਾਨ ਸਾਹਿਬ ਨੇ ਦੱਸ ਕੇ ਗਏ ਸੀ ਕਿ ਦੋ ਸੀ ਪੀ ਪੀਆਂ ਕੱਟ ਹੁੰਦੀਆਂ। ਸੀ ਪੀ ਪੀ ਇੱਕ ਤਾਂ ਸਧਾਰਨ ਕੱਟ ਹੁੰਦੀ ਹੈ, ਇੱਕ ਵਾਧੂ ਕੱਟ ਹੁੰਦੀ ਹੈ, ਸੀ ਪੀ ਪੀ ਟੂ ਕਹਿੰਦੇ ਉਹਨੂੰ। ਫੈਡਰਲ ਸਰਕਾਰ ਨੇ ਇੱਕ ਕਾਨੂੰਨ ਬਣਾਇਆ ਹੋਇਆ ਹੈ ਕਿ ਇਹ ਜਿਹੜੇ ਪੈਨਸ਼ਨ ਦੇ ਪੈਸੇ ਨੇ, ਮੰਨ ਲਓ ਮੈਂ ਦਸ ਡਾਲਰ ਕਟਾਉਣਾ, ਮੇਰੇ ਨਾਲ ਦਾ ਵੀ ਦਸ ਕਟਾਉਂਦਾ, ਤੀਜਾ ਵੀ ਦਸ ਕਟਾਉਂਦਾ, ਅਸੀਂ ਤੀਹ ਡਾਲਰ ਕਟਾਉਂਦੇ ਹਾਂ, ਤਿੰਨ ਜਣੇ ਆ, ਇਹ ਤੀਹ ਡਾਲਰ ਸਰਕਾਰ ਲੈ ਜਾਂਦੀ ਸਾਡੇ ਕੋਲੋਂ। ਇਹਨਾਂ ਤੀਹਾਂ ਡਾਲਰਾਂ ਵਿੱਚੋਂ ਉਹ ਅੱਗੇ ਚਾਰ ਜਣਿਆਂ ਨੂੰ ਸੱਤ ਸੱਤ ਡਾਲਰ, ਸਾਢੇ ਸੱਤ ਸੱਤ ਡਾਲਰ ਵੰਡ ਦਿੰਦੀ ਹੈ ਪੈਨਸ਼ਨ ਦੇ। ਜੇ ਇਹ ਮੈਂ ਫਾਰ ਐਗਜ਼ਾਮਪਲ ਤੁਹਾਡੇ ਨਾਲ ਗੱਲ ਕਰ ਰਿਹਾ, ਅਸੀਂ ਤਿੰਨ ਜਣੇ ਕਮਾਏ, ਤਿੰਨ ਜਣਿਆਂ ਨੇ ਜਮ੍ਹਾਂ ਕਰਾਏ, ਉਹਨੇ ਸਾਢੇ ਸੱਤ ਸੱਤ ਡਾਲਰ ਦੇ ਹਿਸਾਬ ਨਾਲ ਚਾਰ ਜਣਿਆਂ ਨੂੰ ਪੈਨਸ਼ਨ ਦੇ ਦਿੱਤੀ, ਜਿਹੜੇ ਪੈਨਸ਼ਨ ਲੈ ਰਹੇ ਨੇ, ਜਿਹੜੇ ਸਾਡੇ ਤੋਂ ਪਹਿਲਾਂ ਕੰਮ ਕਰ ਗਏ, ਹੁਣ ਰਿਟਾਇਰ ਹੋ ਗਏ ਨੇ, ਉਹਨਾਂ ਨੂੰ ਪੈਨਸ਼ਨ ਸਾਡੇ ਵੱਲੋਂ ਜਿਹੜੇ ਅਸੀਂ ਪੈਸੇ ਕਟਾਏ ਉਹ ਜਮ੍ਹਾਂ ਕਰਾਤੇ। ਇਹ ਹੁਣ ਇਹ ਜਿਹੜੇ ਤੀਹ ਡਾਲਰ ਨੇ, ਇਹ ਸਿੱਧੇ ਸਾਡੇ ਕੋਲੋਂ ਲੈ ਕੇ ਤੁਹਾਨੂੰ ਨਹੀਂ ਦਿੱਤੇ, ਇਹ ਪਹਿਲਾਂ ਸਰਕਾਰ ਨੇ ਜਮ੍ਹਾਂ ਕਰਾਏ, ਕਿਸੇ ਇਨਵੈਸਟ ਕੀਤੇ। ਜਿੱਥੇ ਪੈਸੇ ਤੀਹ ਡਾਲਰ ਇਨਵੈਸਟ ਕੀਤੇ, ਉੱਥੋਂ ਪੈਂਤੀ ਮਿਲ ਕੇ ਆਏ ਉਹਨਾਂ ਨੂੰ, ਪੈਂਤੀ ਮੁੜ ਕੇ ਆ ਗਏ। ਉਹਨਾਂ ਪੈਂਤੀਆਂ ਚੋਂ ਤੀਹ ਡਾਲਰ ਪੈਨਸ਼ਨ ਦੇ ਦਿੱਤੀ, ਪੰਜ ਬਚ ਗਏ ਸਰਕਾਰ ਕੋਲ। ਉਹ ਜਿਹੜੇ ਪੰਜ ਆ, ਉਹ ਫਿਰ ਕੀ ਕਰਦੀ ਸਰਕਾਰ? ਇਨਵੈਸਟ ਕਰਦੀ ਹੈ, ਉਹ ਤੋਂ ਵਿਆਜ ਆਉਂਦਾ, ਉਹਦੇ ਤੋਂ ਕਮਾਈ ਹੁੰਦੀ ਹੈ, ਉਹ ਪੈਸੇ ਵੱਧਦੇ ਜਾਂਦੇ ਨੇ, ਅੱਗੋਂ ਪੈਨਸ਼ਨਰ ਵੱਧਦੇ ਜਾਂਦੇ ਨੇ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਇੱਧਰੋਂ ਪੈਨਸ਼ਨਾਂ ਆਈ ਜਾਂਦੀਆਂ ਨੇ, ਉੱਧਰ ਦਿੱਤੀਆਂ ਜਾਂਦੀਆਂ ਨੇ, ਇਨਵੈਸਟ ਹੋਈ ਜਾਂਦਾ ਪੈਸਾ। ਇੱਕ ਸਿਸਟਮ ਚੱਲਿਆ ਹੈ ਜਿਹੜਾ ਕਿ ਜ਼ਰੂਰੀ ਹੈ, ਚੱਲਣਾ ਚਾਹੀਦਾ ਤੇ ਇਉਂ ਹੀ ਚੱਲਦਾ। ਹੋਇਆ ਹੁਣ ਇਹ ਹੈ ਕਿ ਸਰਕਾਰ ਦੇ ਪੈਨਸ਼ਨ ਵਾਲੇ ਫੰਡ ਵਿੱਚ ਨੌ ਦਸ਼ਮਲਵ ਤਿੰਨ ਬਿਲੀਅਨ ਡਾਲਰ ਸਰਪਲਸ ਆ ਗਏ ਨੇ ਪੈਨਸ਼ਨ ਪਲਾਨ 'ਚ। ਇਹਦੇ ਵਿੱਚੋਂ ਵੀ ਸਰਕਾਰ ਆਪਣੇ ਕੋਲ ਅੱਠ ਜਾਂ ਸੱਤ ਬਿਲੀਅਨ ਡਾਲਰ ਆਪਣੇ ਕੋਲ ਰੱਖ ਸਕਦੀ ਹੈ, ਇਸ ਤੋਂ ਵੱਧ ਪੈਸਾ ਉਹ ਆਪਣੇ ਕੋਲ ਰੱਖ ਨਹੀਂ ਸਕਦੀ, ਇਹ ਵੀ ਕਾਨੂੰਨ ਹੈ। ਹੁਣ ਪੈਸਾ ਆ ਗਿਆ ਨੌ ਦਸ਼ਮਲਵ ਤਿੰਨ ਬਿਲੀਅਨ, ਇਹ ਜਿਹੜਾ ਸੀ ਇਹ ਇੱਕ ਪੁਆਇੰਟ ਨੌ ਬਿਲੀਅਨ ਡਾਲਰ ਜ਼ਿਆਦਾ ਸੀ ਜਿੰਨੀ ਸਰਕਾਰ ਰੱਖ ਸਕਦੀ ਹੈ। ਤੇ ਸਰਕਾਰ ਨੇ ਕੀ ਕੀਤਾ? ਹੌਲੀ ਦੇਣੀ ਉੱਧਰੋਂ ਪੈਸੇ ਚੱਕੇ ਪੈਨਸ਼ਨ ਪਲਾਨ ਚੋਂ, ਆਪਣੇ ਰੈਵਨਿਊ 'ਚ ਪਾ ਲਏ। ਇਹ ਹੁਣ ਰੈਵਨਿਊ 'ਚ ਪਾ ਕੇ ਤਾਂ ਰੈਵਨਿਊ ਚੱਕ ਲਿਆ ਆਪਣਾ ਕਿ ਆਪਾਂ ਤਾਂ ਭਾਈ ਕਮਾਈ ਕੀਤੀ ਆ। ਇਹ ਇਹ ਇੱਕ ਗਲਤ ਢੰਗ ਹੈ ਜਿਹੜਾ ਸਰਕਾਰ ਨੇ ਅਪਣਾ ਲਿਆ। ਬਾਬੂਆਂ ਨੇ ਪਾ ਲਿਆ ਰੌਲਾ ਹੈ।
ਬਾਬੂਆਂ ਨੇ ਪਾਲਿਆ ਰੌਲਾ। ਉਹ ਕਹਿੰਦੇ ਜੀ ਆਹ ਤਾਂ ਸਰਕਾਰੀ ਪੈਸਾ ਕੱਢ ਕੇ ਤੁਸੀਂ ਆਪਣੇ ਬਿਜ਼ਨਸ ਵਿੱਚ, ਆਪਣੇ ਰੈਵਨਿਊ ਦੇ ਵਿੱਚ ਤੁਸੀਂ ਜੋੜ ਲਿਆ ਇਹਨੂੰ, ਇਹ ਨਹੀਂ ਹੋਣਾ ਚਾਹੀਦਾ ਸੀ, ਇਹ ਤੁਸੀਂ ਕਿਉਂ ਕੀਤਾ? ਇਹ ਪੈਸੇ ਦੀ ਥਾਂ ਤੇ ਜਿਹੜਾ ਪੈਸਾ ਤੁਹਾਡੇ ਕੋਲ ਵੱਧ ਆ ਗਿਆ ਉਹਦਾ ਹੋਣਾ ਕੀ ਚਾਹੀਦਾ ਵੀ ਜਾਂ ਤਾਂ ਤੁਸੀਂ ਜਿਨ੍ਹਾਂ ਨੂੰ ਪੈਨਸ਼ਨ ਦੇ ਰਹੇ ਹੋ ਉਹਨਾਂ ਦੀ ਪੈਨਸ਼ਨ ਵਧਾਓ, ਪੈਸਾ ਤੁਹਾਡੇ ਕੋਲ ਵੱਧ ਆ ਗਿਆ ਤੇ ਉਹਨਾਂ ਦੀ ਪੈਨਸ਼ਨ ਵਧਾਓ, ਕਿਉਂਕਿ ਮਹਿੰਗਾਈ ਵਧੀ ਹੋਈ ਹੈ, ਪੈਨਸ਼ਨ ਤਾਂ ਤੁਸੀਂ ਵਧਾ ਨਹੀਂ ਰਹੇ। ਦੂਜਾ ਕੰਮ ਤੁਸੀਂ ਉਹਨਾਂ ਵਾਸਤੇ ਕਰੋ ਜਿਨ੍ਹਾਂ ਕੋਲੋਂ ਪ੍ਰੀਮੀਅਮ ਲੈ ਰਹੇ ਹੋ ਪੈਨਸ਼ਨ ਪਲਾਨ, ਤੁਸੀਂ ਉਹਨਾਂ ਦੇ ਪੈਸੇ ਘਟਾ ਦਿਓ ਵੀ ਭਾਈ ਤੁਸੀਂ ਅੱਗੇ ਦਸ ਡਾਲਰ ਘਟਾਉਂਦੇ ਆ, ਹੁਣ ਤੁਸੀਂ ਅੱਠ ਘਟਾਓ, ਸਾਡੇ ਕੋਲ ਪੈਸੇ ਵਾਧੂ ਆਏ ਹੋਏ ਆ, ਤਾਂ ਕਿ ਕਿਸੇ ਨੂੰ ਤਾਂ ਕੋਈ ਫਾਇਦਾ ਹੋਵੇ। ਸਰਕਾਰ ਆਪਣੇ ਫਾਇਦੇ ਲਈ ਲੱਗੀ ਹੋਈ ਹੈ, ਨਾ ਤਾਂ ਪੈਨਸ਼ਨ ਵਾਲੇ ਦੇ ਪੈਸੇ ਵਧਾਏ, ਨਾ ਜਿਹਦੇ ਕੋਲੋਂ ਪੈਨਸ਼ਨ ਫੰਡ ਲਿਆ ਜਾ ਰਹਾ ਲਿਆ ਜਾ ਰਿਹਾ ਹੈ ਉਸ ਕੋਲੋਂ ਘਟਾਏ, ਆਪਣੇ ਖਾਤੇ 'ਚ ਪਾ ਕੇ ਤਾਂ ਬੱਲੇ ਬੱਲੇ ਸਰਕਾਰ ਨੇ ਕਰ ਲਈ ਕਿ ਆਪਾਂ ਤਾਂ ਪੈਸੇ ਬੜੇ ਕਮਾਏ ਆ, ਇਕਨੋਮੀ ਬੜੀ ਤੇਜ਼ ਚੱਲ ਰਹੀ ਹੈ ਚੱਲ ਰਹੀ ਹੈ ਉਧਰੋਂ ਪੈਸੇ ਆਏ ਆ। ਟ੍ਰੈਜਰੀ ਬੋਰਡ ਦੇ ਅਧਿਕਾਰੀਆਂ ਵੱਲੋਂ ਇਹ ਮਾਮਲਾ ਹੁਣ ਚੱਕ ਲਿਆ ਗਿਆ ਤੇ ਮਾਮਲਾ ਕਸੂਤਾ ਜਿਹਾ ਫਸ ਗਿਆ। ਦੇਖਦੇ ਹਾਂ ਸਰਕਾਰ ਇਹਦਾ ਹੁਣ ਕੀ ਜਵਾਬ ਦਿੰਦੀ ਹੈ।